ਅ, ਪ੍ਰਧਾਨ ਜੀ, ਪੰਜਾਬ ਪੈਨਸ਼ਨਰ ਅ, ਦੀ ਨਾਲ ਪ- ਪੰਜਾਬ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਹੈਗਾ? ਅੱਜ ਤੱਕ ਤੁਸੀਂ ਸੰਘਰਸ਼ ਦੇ ਦੌਰਾਨ ਪੰਜਾਬ ਸਰਕਾਰ ਦੀਆਂ ਜਿਹੜੀਆਂ ਫੈਸਲੇ ਨੇ, ਉਹਨਾਂ ਤੋਂ ਖੁਸ਼ ਕਿਉਂ ਨਹੀਂ ਹੈਗੇ?
ਮੈਂ ਗੁਰਦੀਪ ਸਿੰਘ ਵਾਲੀਆ, ਜ਼ਿਲ੍ਹਾ ਪ੍ਰਧਾਨ ਜੀ, ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ। ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਦੋ ਹਜ਼ਾਰ ਬਾਈ ਚ ਬਣੀ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰ ਲਾਰਾ ਲੱਪਾ ਲਾਉਂਦੀ ਆ ਰਹੀ ਹੈ। ਵਿੱਤ ਮੰਤਰੀ ਤੇ ਮੁੱਖ ਮੰਤਰੀ ਜੀ ਡੇਟਾਂ ਦੇ ਰਹੇ ਨੇ, ਪਰ ਉਹਨਾਂ ਡੇਟਾਂ ਨੂੰ ਮੀਟਿੰਗਾਂ ਨਹੀਂ ਹੋ ਰਹੀਆਂ। ਜਲੰਧਰ ਪੱਛਮੀ ਜ਼ੋਨ 'ਚ ਸਾਨੂੰ ਇਹਨਾਂ ਨੇ ਪਹਿਲੀ ਤਰੀਕ ਦੀ ਡੇਟ, ਪਹਿਲੀ ਤਰੀਕ ਨੂੰ ਮੀਟਿੰਗ ਸੀ ਜਲੰਧਰ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਪੱਚੀ ਤਰੀਕ ਦੇ ਦਿੱਤੀ, ਪੱਚੀ ਤੋਂ ਬਾਅਦ ਇਹਨਾਂ ਨੇ ਸਾਨੂੰ ਦੋ ਅਗਸਤ ਦੇ ਦਿੱਤੀ। ਹੁਣ ਦੋ ਅਗਸਤ ਦੀ ਵੀ ਜਿਹੜੀ ਮੀਟਿੰਗ ਹੋਈ ਨਹੀਂ। ਪੰਜਾਬ ਭਰ ਦੇ ਪੈਨਸ਼ਨ ਤੇ ਮੁਲਾਜ਼ਮਾਂ 'ਚ ਭਾਰੀ ਰੋਸ।
ਜੇ ਪੰਜਾਬ ਸਰਕਾਰ ਦੇ ਖਜ਼ਾਨੇ ਦੀ ਗੱਲ ਕਰੀਏ, ਕੀ ਲੱਗਦਾ ਪਿਛਲੀਆਂ ਸਰਕਾਰਾਂ ਦੇ ਵਾਂਗ ਇਹਨਾਂ ਦਾ ਖਜ਼ਾਨਾ ਵੀ ਖਾਲੀ ਹੈ ਜਾਂ ਫਿਰ ਝੂਠ ਬੋਲ ਰਹੇ ਨੇ ਜੀ?
ਦੇਖੋ ਜੀ, ਮੁੱਖ ਮੰਤਰੀ ਜੀ ਵੱਡੇ ਵੱਡੇ ਭਾਸ਼ਣ ਦਿੰਦੇ ਆ ਵੀ ਕਦੀ ਖਜ਼ਾਨਾ ਵੀ ਖਾਲੀ ਹੋਇਆ। ਪਹਿਲੇ ਜਿਹੜੇ ਖਜ਼ਾਨਾ ਮੰਤਰੀ ਸੀ, ਉਹ ਤਾਂ ਸਾਫ਼ ਕਹਿ ਦਿੰਦੇ ਸੀ ਵੀ ਖਜ਼ਾਨੇ 'ਚ ਕੁਝ ਹੈ ਨਹੀਂ। ਇਹ ਹੁਣ ਕਹੀ ਜਾਂਦੇ ਨੇ ਖਜ਼ਾਨਾ ਭਰਿਆ ਪਿਆ। ਵੀ ਜੇ ਖਜ਼ਾਨਾ ਭਰਿਆ ਤੇ ਫਿਰ ਮੁਲਾਜ਼ਮਾਂ ਦੀ ਸੋਲਾਂ ਦਾ ਪੇ ਕਮਿਸ਼ਨ ਹੈ ਜੀ, ਸੋਲਾਂ ਤੋਂ ਪੈਂਡਿੰਗ ਚੱਲ ਰਿਹਾ। ਸਿਰਫ ਸਾਨੂੰ ਛੇ ਮਹੀਨੇ ਦੀ ਇਨਕਰੀਜ਼ ਆਪਣਾ ਚੰਨੀ ਚੀਫ ਮਿਨਿਸਟਰ ਜਿਹੜੇ ਸੀਗੇ ਕਾਂਗਰਸ ਵੇਲੇ, ਉਹਨਾਂ ਨੇ ਦਿੱਤੀ ਆ। ਬਾਕੀ ਸਾਰਾ ਕੁਝ ਪੈਂਡਿੰਗ ਪਿਆ, ਡੀਏ ਪੈਂਡਿੰਗ ਪਿਆ, ਸਾਡਾ ਪੇ ਕਮਿਸ਼ਨ ਦਾ ਏਰੀਅਰ ਪੈਂਡਿੰਗ ਪਿਆ, ਦੋ ਪੁਆਇੰਟ ਉਨਾਹਠ ਨਾਲ ਪੈਨਸ਼ਨ ਫਿਕਸ ਹੋਣੀ ਹੈ ਜੀ, ਉਹ ਸਰਕਾਰ ਮੰਨੀ ਹੋਈ ਹੈ, ਉਹ ਪੈਂਡਿੰਗ ਪਿਆ, ਮੈਡੀਕਲ 'ਚ ਵਾਧਾ ਪੈਂਡਿੰਗ ਪਿਆ। ਤਾਂ ਪੰਜਾਬ ਦੇ ਪੈਨਸ਼ਨਰਾਂ 'ਚ ਭਾਰੀ ਰੋਸ ਹੈ ਜੀ। ਸਾਡੇ ਬਜ਼ੁਰਗ ਪੈਨਸ਼ਨਰ ਜਿਹੜੇ ਨੱਬੇ ਨੱਬੇ ਅੱਸੀ ਅੱਸੀ ਸਾਲ ਦੇ ਨੇ, ਨੱਬੇ ਤਰਾਨਵੇਂ ਤਰਾਨਵੇਂ ਸਾਲ ਦੇ ਨੇ, ਉਹ ਰੋਜ਼ ਸਾਨੂੰ ਟੈਲੀਫੋਨ ਕਰਕੇ ਪੁੱਛ ਰਹੇ ਵੀ ਸਰਕਾਰ ਕੋਈ ਦੇਣ ਦੀ ਗੱਲ ਕਰ ਰਹੀ ਹੈ। ਸਰਕਾਰ ਕੋਈ ਦੇਣਾ ਨਹੀਂ ਚਾਹੁੰਦੀ।
ਪੰਜਾਬ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਕਿੰਨੇ ਵਾਰ ਮੀਟਿੰਗ ਕੀਤੀ ਗਈ ਇਸ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ? ਕੀ ਲੱਗਦਾ ਉਸ ਮੀਟਿੰਗ ਦੇ ਵਿੱਚ ਜਿਹੜੇ ਵਾਅਦੇ ਕਰਕੇ ਮੁੱਕਰ ਜਾਂਦੇ ਨੇ, ਉਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਸਰ?
ਦੇਖੋ ਜੀ, ਮੁੱਖ ਮੰਤਰੀ ਜੀ ਨੇ ਇੱਕ ਦੋ ਵਾਰੀ ਮੀਟਿੰਗਾਂ ਦਿੱਤੀਆਂ ਤੇ ਬਾਅਦ ਉਹਦੇ ਵਿੱਚ ਸਾਨੂੰ ਚਿੱਠੀ ਆ ਗਈ ਵੀ ਮੁੱਖ ਮੰਤਰੀ ਜੀ ਬਿਜ਼ੀ ਨੇ, ਮੀਟਿੰਗ ਫੇਰ ਹੋਏਗੀ। ਖਜ਼ਾਨਾ ਮੰਤਰੀ ਚੀਮਾ ਜੀ ਨੇ ਮੀਟਿੰਗਾਂ ਦਿੱਤੀਆਂ, ਉਹਦੇ 'ਚ ਵੀ ਕੋਈ ਠੋਸ ਰਿਜ਼ਲਟ ਨਹੀਂ ਨਿਕਲੇ। ਉਹ ਇਹੀ ਕਹੀ ਗਏ, ਇੱਕ ਤਾਂ ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀਆਂ ਮੰਗਾਂ ਕਿਹੜੀਆਂ। ਸਰਕਾਰ ਦੇਣਾ ਨਹੀਂ ਚਾਹੁੰਦੀ। ਮਨਪ੍ਰੀਤ ਬਾਦਲ ਵੀ ਇਦਾਂ ਹੀ ਲਾਰਾ ਲੱਪੇ ਲਾ ਰਿਹਾ ਸੀ। ਹੁਣ ਮਨਪ੍ਰੀਤ ਬਾਦਲ ਬੈਠਾ ਆਪਣੇ ਘਰ ਸੋਚ ਰਿਹਾ ਵੀ ਕਿਹੜੀ ਪਾਰਟੀ 'ਚ ਜਾਵਾਂ, ਕਦੀ ਬੀਜੇਪੀ, ਕਦੀ ਅਕਾਲੀ ਤੇ ਕਦੀ ਕਾਂਗਰਸ। ਇਹ ਫਿਰ ਹਾਲ ਮਾੜਾ ਹੁੰਦਾ। ਮੁਲਾਜ਼ਮ ਫਿਰ ਜਦੋਂ ਏਕਾ ਕਰ ਲੈਂਦੇ ਨੇ ਜੀ, ਫਿਰ ਵੋਟਾਂ ਸਾਰੀਆਂ ਇੱਕ ਪਾਸੇ ਭੁਗਤਦੀਆਂ। ਤੇ ਸਰਕਾਰ ਨੂੰ ਸਮਝਣਾ ਚਾਹੀਦਾ, ਢਾਈ ਪੌਣੇ ਤਿੰਨ ਸਾਲ ਹੋ ਗਏ, ਸਾਡਾ ਫੈਸਲਾ ਕਰਨਾ ਚਾਹੀਦਾ।
ਪੰਜਾਬ ਦੇ ਜੇ ਗੱਲ ਕਰੀਏ, ਪੰਜਾਬ ਲੈਵਲ ਦੀ ਜਿਹੜੀ ਜਥੇਬੰਦੀ ਆਪਣੀ ਬਣੀ ਹੋਈ ਆ, ਉਹਨਾਂ ਦਾ ਕੀ ਫੈਸਲਾ ਹੈਗਾ ਇਸ ਟਾਈਮ?
ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੀ ਦਸ ਅਗਸਤ ਨੂੰ ਲੁਧਿਆਣਾ ਵਿਖੇ ਮੀਟਿੰਗ ਹੋਈ ਹੈ। ਉਹਦੇ ਵਿੱਚ ਅਖਬਾਰਾਂ 'ਚ ਵੀ ਆ ਗਿਆ ਸਾਰਾ ਕੁਝ, ਤੇ ਉਹਦੇ 'ਚ ਫੈਸਲਾ ਕੀਤਾ ਗਿਆ ਵੀ ਅਠਾਰਾਂ ਅਗਸਤ ਨੂੰ ਚੱਬੇਵਾਲ, ਡਿਸਟ੍ਰਿਕਟ ਹੁਸ਼ਿਆਰਪੁਰ ਤੇ ਆਪਣਾ ਬਰਨਾਲਾ ਦੋਨੋਂ ਜਗ੍ਹਾ ਰੈਲੀਆਂ ਹੋਣਗੀਆਂ। ਅੱਠ ਸਤੰਬਰ ਨੂੰ ਡੇਰਾ ਬਾਬਾ ਨਾਨਕ ਤੇ ਆਪਣਾ ਗਿੱਦੜਬਾਹਾ ਵਿਖੇ ਰੈਲੀਆਂ ਹੋਣਗੀਆਂ। ਜੇ ਸਰਕਾਰ ਨੇ ਬਾਈ ਬਾਈ ਤਰੀਕ ਦੀ ਮੀਟਿੰਗ ਸਾਨੂੰ ਨਾ ਦਿੱਤੀ, ਹੁਣ ਬਾਈ ਤਰੀਕ ਦੀ ਕਹਿ ਕੇ ਮੀਟਿੰਗ ਸਾਨੂੰ ਦਿੱਤੀ ਆ, ਜੇ ਉਹਦੀ ਚਿੱਠੀ ਪੱਤਰ ਨਾ ਆਇਆ ਤੇ ਮੀਟਿੰਗ ਨਾ ਹੋਈ, ਤੇਈ ਤਰੀਕ ਨੂੰ ਸਾਰੇ ਪੰਜਾਬ ਦੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਰੋਸ ਪ੍ਰਗਟ ਕੀਤਾ ਜਾਊ।
ਜਿਵੇਂ ਕਿ ਲੰਬੇ ਸਮੇਂ ਤੋਂ ਜਿਹੜੇ ਪੈਨਸ਼ਨਰ ਐਸੋਸੀਏਸ਼ਨ ਦੇ ਨੁਮਾਇੰਦੇ ਨੇ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਸੰਘਰਸ਼ ਦੇ ਵਿੱਚ ਅਜਿਹਾ ਕੀ ਕੀਤਾ ਜਾਵੇ ਜਿਹਦੇ ਨਾਲ ਸਰਕਾਰ ਦੇ ਉੱਪਰ ਅਸਰ ਪਵੇ ਜੀ?
ਦੇਖੋ ਜੀ, ਅਸੀਂ ਤਾਂ ਰਿਟਾਇਰੀ ਆ, ਸਾਡੇ ਕੋਲ ਬੜਾ ਵੱਡਾ ਤਜਰਬਾ, ਅਸੀਂ ਤਾਂ ਰੋਸ ਪ੍ਰਗਟ ਕਰ ਸਕਦੇ ਹਾਂ। ਜਦੋਂ ਸਰਕਾਰ ਬਾਈ ਚ ਬਣੀ, ਮੁੱਖ ਮੰਤਰੀ ਸਾਹਿਬ ਤੇ ਚੀਮਾ ਸਾਹਿਬ ਖਜ਼ਾਨਾ ਮੰਤਰੀ ਜੀਆਂ ਨੇ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ, ਕਾਂਗਰਸ ਦੀ ਸਰਕਾਰ ਸੀ, ਧਰਨੇ ਮੁਜ਼ਾਹਰੇ ਜਾ ਕੇ ਬੈਠਦੇ ਰਹੇ। ਆ ਦੁੱਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਸਾਡੀਆਂ ਬੇਟੀਆਂ ਧੀਆਂ ਨੇ ਲਾਇਆ ਹੋਇਆ ਸੀ ਧਰਨਾ। ਸਾਨੂੰ ਮੈਸੇਜ ਆਇਆ ਵੀ ਅੰਕਲ ਇੱਥੇ ਆ ਕੇ ਸੰਬੋਧਨ ਕਰਕੇ ਜਾਓ। ਅਸੀਂ ਸੰਬੋਧਨ ਕਰਨ ਗਏ, ਉੱਥੇ ਉਹਨਾਂ ਦੀ ਵਿੱਤੀ ਸਹਾਇਤਾ ਵੀ ਕੀਤੀ ਐਸੋਸੀਏਸ਼ਨ ਵੱਲੋਂ, ਤੇ ਉੱਥੇ ਆਪਣਾ ਜਿਹੜਾ ਚੀਮਾ ਸਾਹਿਬ ਵੀ ਆ ਗਏ, ਉੱਥੇ ਆਪਣਾ ਜਾ ਕੇ ਮੁੱਖ ਮੰਤਰੀ ਜੀ ਵੀ ਆ ਗਏ, ਆ ਡਾਕਟਰ ਬਲਵੀਰ ਜੀ ਹੈਲਥ ਮਿਨਿਸਟਰ, ਇਹ ਵੀ ਸਾਡੇ ਨਾਲ ਬੈਠੇ ਰਹੇ ਆ ਤੇ ਸਾਡੇ ਆ ਸੰਸਥਾ ਦੇ ਮੈਂਬਰ ਵੀ ਨੇ। ਪਰ ਇਹਨਾਂ ਨੇ ਵੀ ਕਦੀ ਇਹ ਨਹੀਂ ਕਦੀ ਕਿਹਾ ਵੀ ਮੈਂ ਮੁੱਖ ਮੰਤਰੀ ਜੀ ਨੂੰ ਕਹਾਂ ਵੀ ਮੰਗਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ ਪੈਨਸ਼ਨਰਾਂ ਦੀਆਂ। ਸਾਨੂੰ ਹੈਰਾਨੀ ਹੋ ਰਹੀ, ਸਰਕਾਰ ਵਾਅਦੇ ਬਹੁਤ ਵੱਡੇ ਵੱਡੇ ਕਰ ਰਹੀ ਸੀ, ਪਰ ਮਸਲਾ ਕੋਈ ਹੱਲ ਨਹੀਂ ਹੋ ਰਿਹਾ।
ਪਟਿਆਲਾ ਜ਼ਿਲ੍ਹਾ ਦੇ ਦੋ ਮੰਤਰੀ ਨੇ, ਦੋਵਾਂ ਮੰਤਰੀਆਂ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਆ? ਜੇ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ ਸਰ?
ਅਸੀਂ ਪਹਿਲਾਂ ਇਹਨਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਜੀ, ਪਰ ਦੇਖਿਆ ਵੀ ਇਹਨਾਂ ਦਾ ਬਿਹੇਵੀਅਰ ਕੋਈ ਠੀਕ ਨਹੀਂ ਹੈ। ਹੁਣ ਸਾਡਾ ਕੋਈ ਵੀ ਪੈਨਸ਼ਨਰ, ਕੋਈ ਵੀ ਮੁਲਾਜ਼ਮ ਇਹਨਾਂ ਦੇ ਦਫ਼ਤਰਾਂ 'ਚ ਇਹਨਾਂ ਨੂੰ ਕਦੀ ਨਹੀਂ ਕਿਤੇ ਮਿਲਣ ਜਾਂਦਾ। ਉਹ ਸਾਨੂੰ ਪਤਾ ਲੱਗ ਗਿਆ ਵੀ ਇਹ ਲਾਰਾ ਲੱਪਾ ਲਾਉਣ ਵਾਲੀ ਸਰਕਾਰ ਹੈ।
ਕਈ ਮੁਲਾਜ਼ਮ ਵਰਗ ਜਿਹੜੇ ਹੈਗੇ ਨੇ, ਉਹ ਇਹਨਾਂ ਦਾ ਘਿਰਾਵ ਕਰਨ ਦੀ ਰਣਨੀਤੀ ਬਣਾ ਰਹੇ ਨੇ, ਕੀ ਲੱਗਦਾ ਤੁਸੀਂ ਸਮਰਥਨ ਕਰੋਗੇ ਸਰ?
ਅਸੀਂ ਇਹਨਾਂ ਦੇ ਕੋਠੀਆਂ ਦੇ ਅੱਗੇ ਜਾ ਕੇ ਰੋਸ ਪ੍ਰਗਟ ਕਰ ਚੁੱਕੇ, ਮੈਮੋਰੰਡਮ ਦੇ ਚੁੱਕੇ, ਡੀਸੀ ਦਫ਼ਤਰਾਂ ਅੱਗੇ ਧਰਨੇ ਲਾ ਚੁੱਕੇ, ਪੁਤਲੇ ਫੂਕ ਚੁੱਕੇ ਆ। ਹੁਣ ਵੀ ਪੰਜ ਤਰੀਕ ਨੂੰ ਅਸੀਂ ਲਹਿਲ ਦੀਆਂ ਲਾਈਟਾਂ ਦੇ ਉੱਤੇ ਬੜਾ ਤਗੜਾ ਸੰਘਰਸ਼ ਕੀਤਾ, ਉਹ ਸਰਕਾਰ ਦੇ ਪੁਤਲੇ ਫੂਕੇ। ਹਰ ਜ਼ਿਲ੍ਹੇ 'ਚ, ਸਾਰੇ ਪੰਜਾਬ 'ਚ, ਮੋਹਾਲੀ, ਬਠਿੰਡਾ, ਲੁਧਿਆਣਾ, ਜਲੰਧਰ, ਪਠਾਨਕੋਟ, ਸਾਰੇ ਪੰਜਾਬ 'ਚ ਰੋਸ ਪ੍ਰਗਟ ਕੀਤੇ ਗਏ ਨੇ। ਆ ਹੁਣ ਚਾਰ ਜਿਮਨੀ ਚੋਣਾਂ ਆ ਰਹੀਆਂ ਜੀ, ਇੱਕ ਆਪਣਾ ਚੱਬੇਵਾਲ ਦੀ ਡਿਸਟ੍ਰਿਕਟ ਹੁਸ਼ਿਆਰਪੁਰ ਤੇ ਬਰਨਾਲਾ ਤੇ ਆਪਣਾ ਗਿੱਦੜਬਾਹਾ ਤੇ ਦੂਜਾ ਡੇਰਾ ਬਾਬਾ ਨਾਨਕ। ਇਸ ਇਲੈਕਸ਼ਨ ਦੇ ਵਿੱਚ ਜੇ ਤਾਂ ਸਰਕਾਰ ਨੇ ਸਾਡੇ ਨਾਲ ਪਹਿਲਾਂ ਗੱਲਬਾਤ ਕਰ ਲਈ, ਕੋਈ ਸਾਨੂੰ ਦੇਤਾ, ਕੋਈ ਨੋਟੀਫਿਕੇਸ਼ਨ ਹੋ ਗਿਆ, ਕਿਉਂਕਿ ਮੰਗਾਂ ਦੇ ਮੰਗ ਪੱਤਰ ਖਜ਼ਾਨਾ ਮੰਤਰੀ ਜੀ ਦੇ ਦਫ਼ਤਰ 'ਚ ਪਏ ਨੇ, ਵਿੱਤ ਡਿਪਾਰਟਮੈਂਟ ਦੇ ਦਫ਼ਤਰ 'ਚ ਵੀ ਪਏ ਨੇ, ਮੁੱਖ ਮੰਤਰੀ ਜੀ ਦੇ ਦਫ਼ਤਰ 'ਚ ਵੀ ਪਏ ਨੇ। ਜੇ ਤੇ ਸਾਡੇ ਨਾਲ ਇਹਨਾਂ ਨੇ ਨੋਟੀਫਿਕੇਸ਼ਨ ਕਰਤਾ, ਮੰਗਾਂ ਸਾਡੀਆਂ ਮੰਨ ਲਈਆਂ, ਸਾਡਾ ਸਾਰਾ ਏਰੀਅਰ ਦੇਤਾ, ਸਾਡਾ ਡੀਏ ਬਾਰਾਂ ਪਰਸੈਂਟ ਪੈਂਡਿੰਗ ਆ ਉਹ ਦੇਤਾ, ਦੋ ਪੁਆਇੰਟ ਉਨਾਹਠ ਦੇ ਨਾਲ ਸਰਕਾਰ ਮੰਨੀ ਹੋਈ ਹੈ ਪੈਨਸ਼ਨ ਫਿਕਸ ਹੋਣੀ ਹੈ, ਮੈਡੀਕਲ 'ਚ ਵਾਧਾ, ਜੇ ਇਹਦਾ ਮਸਲੇ ਹੱਲ ਕਰ ਦਿੱਤੇ ਜੀ, ਫਿਰ ਤਾਂ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ, ਵੋਟਾਂ ਪਾਵਾਂਗੇ, ਤੇ ਜੇ ਨਾ ਕੀਤਾ ਫਿਰ ਅਸੀਂ ਪੂਰਾ ਵਿਰੋਧ ਕਰਾਂਗੇ ਜੀ। ਉਹਦੇ 'ਚ ਅਸੀਂ ਕਿਸੇ ਕਿਸਮ